ਨਵ ਨਿਯੁਕਤ ਡੀਆਈਜੀ ਬਾਰਡਰ ਰੇਂਜ ਸੰਦੀਪ ਗੋਇਲ ਦੇ ਅੰਮ੍ਰਿਤਸਰ ਪੁੱਜਣ ਤੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਡੀਆਈਜੀ ਸੰਦੀਪ ਗੋਇਲ ਨੂੰ ਜੀ ਆਇਆਂ ਆਖਿਆ ਅਤੇ ਨਵ ਨਿਯੁਕਤ ਡੀਆਈਜੀ ਬਾਰਡਰ ਰੇਂਜ ਨੇ ਆਪਣਾ ਓਧਾ ਸੰਭਾਲਿਆ ਇਸ ਮੌਕੇ ਆਪਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ ਉਸ ਨੂੰ ਮੈਂ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗਾ ਇਸ ਮੌਕੇ ਆਪਨੇ ਕਿਹਾ ਕਿ ਸਰਹੱਦੀ ਖੇਤਰ ਚੁਣੌਤੀਆਂ ਭਰਪੂਰ ਹੁੰਦੇ ਹਨ ਪਰ ਪੰਜਾਬ ਪੁਲਿਸ ਹਰ ਚੈਲੰਜ ਨਾਲ ਨਜਿੱਠਣ ਲਈ ਤਿਆਰ ਹੈ ਆਪਨੇ ਕਿਹਾ ਕਿ ਸਰਹੱਦ ਪਾਰੋਂ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣਾ ਪੁਲਿਸ ਦੀ ਸਭ ਤੋਂ ਵੱਡੀ ਤਰਜੀਹ ਰਹੇਗੀ ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਨੇ ਇੱਕ ਆਪਰਚੂਨਿਟੀ ਦਿੱਤੀ ਹੈ ਵੀ ਮੈਂ ਇਸ ਕਾਮ ਕਰਦੇ ਦੇ ਉੱਤੇ ਤੌਰ ਆਪਣਾ ਡੀਏਜੀ ਦਾ ਸਫ਼ਰ ਸ਼ੁਰੂ ਕਰਾਂ ਕਿ ਮੇਰੇ ਲਈ ਫੌਰਤ ਹੀ ਆਪ ਦਾ ਸਰਪ ਵੱਲੋਂ ਦਿੱਤੀ ਇਹ ਤਰਸਾ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਅਸੀਂ ਸੰਗ ਦੇ ਨਾਲ अपने फरजानों नु नवासे बॉर्डर एरिया है ड्रोन ने कब्जा ही किया किस तरीके ने उसमें भी काम किया जा रहा है किस तरह के ऑपरेशन जो चल रहे हैं एंटी सिस्टम भी चल रहा है किस तरीके आप बहुत ज्यादा जगह रख पूरी है जो पहले मेरे पहले एक्सीलेंट काम कर रहे हैं ਜਿਹੜੀ ਆਉਂਦੇ ਸਮੇਂ ਵਿੱਚ ਜਿਹੜੀ ਵੀ ਕੋਈ ਰੰਗ ਰੇਤੀ ਕੋਈ ਅਸੀਂ ਕੋਈ ਉਹਦੇ ਵਿੱਚ ਕੋਈ ਵਾਅਦਾ ਕਰਾਂਗੇ ਜਾਂ ਕੋਈ ਉਸ ਨੂੰ ਹੋਰ ਪੈਟਰ ਕਰਾਂਗੇ ਉਸ ਸਮੇਂ ਸਮੇਂ ਸਿਰ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਾਵਾਂਗੇ ਬਸ ਜੋ ਮੇਰੇ ਤੋਂ ਪਹਿਲਾਂ ਜਿਹੜੇ ਵੀ ਅਫਸਰ ਨੇ ਬਹੁਤ ਅੱਛਾ ਕੰਮ ਕਰਕੇ ਗਏ ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਉਹੀ ਅੱਛਾ ਕੰਮ ਕਰ ਕਰਾ ਦੇ। ਬੋਰਡ ਰੇਡੀ ਦੇ ਸਭ ਜਿਹੜੇ ਨੌਜਵਾਨ ਹੈ ਉਹ ਜ਼ਿਆਦਾਤਰ ਡੋਨੀਆਂ ਜਿਸ ਕਿਸੇ ਨਾ ਅਸਾਈਨਮੈਂਟ ਆਈ ਹੈ ਉਹਦੇ ਵਿੱਚ ਜਾਂ ਨਸ਼ੇ ਦੇ ਵਿੱਚ ਫਸੇ ਜਾ ਰਹੇ। ਬੋਰਡ ਰੇਡੀ ਦੇ ਨੌਜਵਾਨਾਂ ਕਿਸ ਤਰੀਕੇ ਨਾਲ ਇਹਨਾਂ ਨੂੰ ਰੱਖਣ ਬਾਰੇ ਸਾਥ ਮੋਟੀ ਕੋਈ ਤਾਂ ਗੋਰਾ ਗੁਰੂਵਾ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਦੇਸ਼ ਦੇਸ਼ਵੋ ਦੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਅਸੀਂ ਇਹ ਨਸ਼ੇ ਦੇ ਦਲਦਲ ਦੇ ਵਿੱਚ ਫਸ ਰਹੇ ਹਾਂ ਅਸੀਂ ਉਸ ਤੋਂ ਨਿਕਲੀਏ ਮੇਨ ਸਟ੍ਰੀਮ ਤੇ ਚਾਈਏ ਦੇਸ਼ ਦੀ ਚੜ੍ਹ ਦੇ ਵਿੱਚ ਅਸੀਂ ਆਪਾਂ ਵੱਲ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣੇ ਆਪਿਲ ਪਰ ਹੋਈਏ ਮੈਂ ਤਾਂ ਸਾਰਿਆਂ ਨੂੰ ਨੌਜਵਾਨਾਂ ਨੂੰ ਮੇਰੀ ਸਿੱਧੀ ਤੁਰ ਤੁਸੀਂ ਗੈਂਗਸਟਰ ਜਿੰਨੇ ਵੀ ਬਾਰੋਂ ਵੀ ਇਨ ਗੈਂਗਸਟਰ ਕੰਮ ਲਈ ਅਧਰੇ ਗੈਂਗਸਟਰ ਦੇ ਉੱਤੇ ਕਾਫੀ ਜਿਹੜੀ ਥੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਕੀਤਾ ਇਸ ਏਰੀਆ ਦੀ ਥੋੜੀ ਜਿਹੀ ਪ੍ਰੋਬਲਮ ਸੀ ਜਿਸ ਲਈ ਸਮਝਦੇ ਪੁਲਿਸ ਕਰ ਨਹੀਂ ਕਿਹਾ ਮਤਲਬ ਸੈਟ ਸਾਲ ਕਰ ਰਹੇ ਹਾਂ ਉਸ ਦੇ ਸਾਹਮਣੇ ਬਟਾਲਾ ਹੋ ਜੇ ਜਾਂ ਅਮਰਸਰ ਰੂਰਲ ਦੇ ਵਿੱਚ ਸੈਟਿੰਗ ਬਾਲ ਸੀ ਜਾਂ ਗੈਂਗਸਟਰ ਦਾ ਕੋਈ ਦਬਦਬਾ ਉਸ ਲੈਵਲ ਤੇ ਕੋਈ ਵਿਕਰੀ ਤੌਰ ਦੇ ਉੱਤੇ ਜਾਂ ਸਪੈਸ਼ਲ ਇਨੀਸ਼ੀਏਟਿਵ ਕਿ ਲੋਕਾਂ ਨੂੰ ਅਮਨ ਸ਼ਾਂਤੀ ਜਿਹੜੀ ਹੈ ਅਮਨ ਚਾਹਤ ਨਾਲ ਲੋਕ ਲੈ ਸਕਣੋਂ ਗੈਂਗਸਟਰ ਦਾ ਦਬਦਬਾ ਜਿਹੜਾ ਘਟਾ ਜਿਹੜਾ ਤੁਸੀਂ ਕੁਐਸਚਨ ਕੀਤਾ ਬੜਾ ਵੈਲਿਡ ਹੈਗਾ ਚੈਲੰਜਸ ਥੇਰ ਔਰ ਅਸੀਂ ਅਸ਼ੋਰ ਕਰਦੇ ਆਂ ਕਿ ਉਹਦਾ ਟੀਮ ਜਿਹੜੇ ਮੇਰੇ ਆਸਪਾਸ ਸਹੀ ਹੈ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲੋਂ ਹੱਲੇ ਵੀ ਖੇਪਾ ਮੰਗਵਾਈ ਚਾਰੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਤਾਂ ਮੀਤਾ ਪੰਜਾਬ ਪੁਲਿਸ ਦੇ ਸੈਕੰਡ ਟੂ ਨਨ ਪੰਜਾਬ ਪੁਲਿਸ ਨੇ ਬੜੇ ਛੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਚਿੱਤੇ ਹੈਗੇ ਨੇ ਇੰਨੇ ਔਕਾ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਹਮੇਸ਼ਾ ਉੱਪਰ ਕੇ ਆਈ ਹੈ ਕਿਹਿਆ ਖੇ ਪਾਰੀਆਂ ਸੀ ਇਹਨਾਂ ਦੇ ਇੱਕ ਇਹਨਾਂ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਕੁਫੀਆ ਏਜੰਸੀਆਂ ਨਾਲ ਰਲ ਮਿਲ ਕੇ ਜਿਸੀ ਰਣਨੀਤੀ ਬਣਾਵਾਂਗੇ ਅਦੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਅਰੈਸਟ ਸ਼ੋ ਸਰ ਪਬਲਿਕਰ ਦੇ ਨਾਲ ਕਾਪੀ ਤੁਹਾਡਾ ਰਹਿਣਾ ਹਮੇਸ਼ਾ ਤੁਸੀਂ ਜਿੱਥੇ ਵੀ ਰਹੇ ਹੋ ਤੌਰ ਐਸਐਸਐਮ ਵੀ ਜਾਂ ਜਿੱਤੇ ਪਬਲਿਕ ਨੂੰ ਤੁਸੀਂ ਕਾਫੀ ਪ੍ਰੈਕਟਿਸ ਦਿੰਦੇ ਹੋ ਰੇਜ ਵੱਡੀ ਆ ਪਬਲਿਕ ਦੇ ਨਾਲ ਉਸੇ ਤਰ੍ਹਾਂ ਦੇ ਤਾਲ ਮਿਲ ਰਿਹਾਗਾ ਜੀ ਜਾਂ ਕਿ ਲੋਕ ਵੀ ਆ ਕੇ ਆਪਣੇ ਮੁਸ਼ਕਲ ਦੱਸਣਗੇ ਜਨੂੰ ਹਾਲ ਵਿਧਸਰਾ ਕਲੇਦਾਰਕ ਹੋ ਜਾਏਗਾ ਵੀ ਆ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਅਕਲ ਲੋਕ ਸੇਵਾ ਹੈ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਆ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸਭ ਦਾ ਦੀ ਜਿਹੜੀ ਰੀਫ ਹੈਗੀ ਹੈ ਜੀ ਸੇਵਾ ਭਾਵ ਉਹ ਸਾਨੂੰ ਉਸ ਨਾਲ ਉਸ ਤੇ ਹੀ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ ਜੋ ਵੀ ਕਹਿੰਦੇ 24 7 ਮੈਂ अवेलेबल ਆ ਮੇਰੇ ਆਫੀਸਰਸ